ਸਮਰਾਲਾ ਨਗਰ ਕੌਂਸਲ ਵੱਲੋਂ ਨਗਰ ਕੌਂਸਲ ਦੀਆਂ ਦੁਕਾਨਾਂ ਦਾ 10 ਤੋਂ 12 ਸਾਲ ਤੋਂ ਕਿਰਾਇਆ ਨਾ ਦੇਣ ਵਾਲੇ ਕਿਰਾਏਦਾਰਾਂ ਤੇ ਸਖਤ ਕਾਰਵਾਈ ਕੀਤੀ ਗਈ ਅਤੇ 12 ਦੁਕਾਨਾਂ ਨੂੰ ਸੀਲ ਕੀਤਾ ਗਿਆ। ਜੀ ਨਮ ਮੇਰਾ ਨਾਮ ਹੈ ਗਜਪ੍ਰੂਖ ਸਿੰਘ ਲੜਕੀ ਜੀ ਨਗਰ ਕੌਂਸਲ ਸਮਰਾਲਾ ਕਿਸ ਤਰ੍ਹਾਂ ਦੀ ਕਾਰਵਾਈ ਇਹਦੇ ਸਬੰਧ ਚ ਕੀਤੀ ਜੀ ਅੱਜ ਜੀ ਜਿਹੜਾ ਨਗਰ ਕੌਂਸਲ ਵੱਲੋਂ ਨਾ ਰੈਂਟ ਦੇ ਤੱਕਨਾ ਜ ਦਿੱਤੀ ਹੋਈ ਨਿਕਰਾਈ ਤੇ ਤੇ ਜਿਹੜੋ ਕਿਰਾਏਦਾਰ ਨੇ ਉਹਨਾਂ ਵੱਲੋਂ ਨਾ ਰੈਂਟ ਕਾਫੀ دیر ਤੋਂ ਜਮਾ ਨਹੀਂ ਕਰਵਾਇਆ ਜਾਂਦਾ ਜੀ ਤੇ ਉਹਦੀ ਰਕਮ ਕਾਫੀ ਹੋ ਗਈ ਸੀ ਉਹਨਾਂ ਬਦ ਤੇ ਉਹਨਾਂ ਦੁਕਾਨਾਂ ਦੇ ਕੀ ਕੀਤਾ ਬੰਦ ਕੀਤਾ ਜੀ ਹਾਂਜੀ ਉਹਨਾਂ ਦੁਕਾਨਾਂ ਦੇ ਵਿੱਚੋਂ 10-12 ਦਾ ਕਰਨਾ ਹੈਗੇ ਜਿਨ੍ਹਾਂ ਨੂੰ ਪਿਛੇ ਚਵਾਰੇ ਨੇ ਜਿਨ੍ਹਾਂ ਨੂੰ ਅੱਜ ਬੰਦ ਕੀਤਾ ਕਿੰਨੇ ਟਾਈਮ ਦਾ ਰਹਿ ਗਿਆ ਹੈ ਉਹਨਾਂ ਬਲਜੀ ਕਿਤੇ ਵੀ 10-12 ਸਾਲ ਤੋਂ ਕਿਰਾਇਆ ਦੇ ਨਹੀਂ ਰਹੇ ਸੀਗੇ ਉਹ ਜੇ ਸਾਡਾ ਸੇਵਾਦਾਰ ਜੇ ਦਫਤਰ ਦਾ ਕੋਈ ਹੋਰ ਕਰਮਚਾਰੀ ਮੌਕੇ ਤੇ ਕਿਰਾਇਆ ਲੈਣ ਜਾਂਦਾ ਸੀ ਜਾਂ ਨੋਟਸ ਦੇਣ ਜਾਂਦਾ ਸੀ ਤਾਂ ਮੌਕੇ ਤੇ ਮਿਲਦੇ ਨਹੀਂ ਸੀਗੇ ਸਰ ਜੀ ਕੀ ਕੋਈ ਵੀ ਦੇਖਿਆ ਵੀ ਕੁਝ ਲੋਕ ਕਿਰਾਇਆ ਦਰਨਾ ਲੈ ਕੇ ਅੱਗੇ ਕਿਰਾਇਆ ਦੇ ਦਿੰਦੇ ਹਨ ਉਹਨਾਂ ਦੇ ਘਰ ਵੀ ਉਹਨਾਂ ਤੇ ਕਾਰਵਾਈ ਆਈ ਜੋ ਸਾਡੇ ਧਿਆਨ ਦੇ ਵਿੱਚ ਆਇਆ ਕੋਈ ਮੇਰੇ ਕੋਲੋਂ ਕੰਮ ਰੈਂਟ ਦਾ ਜਿਹੜਾ ਆਰਡਰ ਹੋਈ ਨੇ ਮੇਰੇ ਫਰਵਰੀ 2025 ਤੋਂ ਹੀ ਹੋਈ ਨੇ ਤੇ ਇਹਦਾ ਵੀ ਸਰਵੇ ਚੱਲ ਰਿਹਾ ਜੀ ਜੇ ਕੋਈ ਤੇ ਹਾਂ ਚਾਹਬਤ ਹੈ ਤੇ ਵੀ ਕਰ ਵੀ ਕਰਾਂਗੇ ਜੀ ਉਹਨ ਦੁਕਾਨਦਾਰ ਜੀ ਨਹੀਂ ਦਿੱਤੇ ਕਰਾਇਆ ਤਾਂ ਇਹ ਦੁਕਾਨਾਂ ਨੂੰ ਖਾਲੀ ਕਰਵਾਈ ਜਾਣਗੀਆਂ 10 ਵਧ ਕਰਕੇ ਕੇਸ ਬਣਾਇਆ ਜਾਊਗਾ ਇਹਦੇ ਜੀ ਜਿੱਤ ਤਾਂ ਹੁਣ ਦੇਖੋ ਕਿਰਾਇਆ ਤਾਂ ਬਸੂਲ ਕਰਨਾ ਹੀ ਹੈ ਜੀ ਉਹਦੇ ਅਸੀਂ ਕੇਸਦਾਰ ਕਰਾਂਗੇ ਬਾਕੀ ਜੇ ਕੋਈ ਵੀ ਕਾਰਵਾਈ ਅਗਲੇ ਕਰਨੀ ਹੈ ਜਿਹੜਾ ਨਗਰ ਕੌਂਸਲ ਦਾ ਹਾਊਸ ਹੈ ਤੇ ਪ੍ਰਧਾਨ ਜੀ ਜਾਂ ਯੂ ਸਾਹਿਬ ਜਿਵੇਂ ਕਹਿਣਗੇ ਉਵੇਂ ਅਸੀਂ ਅਗਲੀ ਕਾਰਵਾਈ ਆਮ ਚੱਲਿਆਵਾਂਗੇ ਜੇ ਕੋਈ ਦੁਕਾਨਦਾਰ ਪ੍ਰਾਇਜ਼ ਦੇਣਾ ਚਾਹਵਾ ਉਹ ਉਹਨਾਂ ਦੇ ਸਾਹਮਣੇ ਪਹਿਲਾਂ ਉਹ ਉਹਦੇ ਬਾਰੇ ਯੂ ਸਾਹਿਬ ਜਾਂ ਪ੍ਰਧਾਨ ਜੀ ਜਿਵੇਂ ਫੈਸਲਾ ਕਰਨਗੇ ਜੀ ਉਮੇਰ ਦੇ ਵਿੱਚ ਹੋਰ ਵੀ ਦੁਕਾਨਾਂ ਨੇ ਇਦਾਂ ਦੀ ਜਿਹੜਾ ਨਹੀਂ ਕਰਾਇਆ ਜਾਂਦਾ। ਹਾਂਜੀ ਹੈਗੀਆਂ ਦੁਕਾਨਾਂ ਉਹ ਜਦੋਂ ਅਸੀਂ ਨੋਟਸ ਜਾਰੀ ਕੀਤੇ ਸੀ ਇਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਮਹੀਨੇ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਜਮ੍ਹਾਂ ਕਰਵਾ ਦਾਂਗੇ। ਇਹ ਨੋਟਸ ਕਿਤੇ ਟਾਈਮ ਵਿੱਚ ਤਾਂ ਹੀ ਹੈ। ਇਹ ਨੋਟਸ ਤਾਂ ਜੀ ਹਫਤੇ ਲਈ 10 ਦਿਨ ਲਈ ਦਿੱਤਾ ਜਾਂਦਾ ਜੀ। ਪਹਿਮ ਦੁਕਾਨਾਂ ਨੇ ਜਿਹੜੀ ਜ਼ਾਇਰ ਦੇ ਵਿੱਚ ਜਿਹੜੀ ਇਸ ਤਰੀਕੇ ਨਾਲ ਨਜ਼ਰ ਪਾਉਂ ਸਕਦੀਆਂ ਨੇ ਜਿਹੜੇ ਕਰਾਇਆ ਤੇ ਨੇ ਉਹ ਕਿਰਾਇਆ ਨਹੀਂ ਦੇ ਦੇ। ਹੈਗੀਆਂ ਨੇ ਜੀ ਆਪਣੇ 30 ਤੋਂ 35 ਦੁਕਾਨਾਂ ਹੋਣਗੀਆਂ ਟੋਟਲ ਆਪਣੇ 70 ਦੁਕਾਨਾਂ ਨੇ। 30 35 ਇਦਾਂ ਦੇ ਹੈਗੇ ਨੇ ਵੀ ਜਿਹੜੇ ਜਮ੍ਹਾਂ ਹੀ ਨਹੀਂ ਕਰਾ ਇਹ ਕੀ ਕਾਰਨ ਇਹ ਦੁਬਾਰਾ ਲੰਬੇ ਦਮ ਤੱਕ ਰਾਇ ਕਿਰੇ ਨੇ ਵੀ ਕਿਰਾਇ ਨਹੀਂ ਦਿੱਤਾ ਜਾ ਰਿਹਾ ਇਹ ਜੀ ਇੱਕ ਤਾਂ ਲੋਕਡਾਊਨ ਦੇ ਵਿੱਚ ਜਿਹੜਾ ਗੈਪ ਹੈਗਾ ਜੀ ਦੋ ਸਾਲ ਉਹਦੇ ਵਿੱਚ ਦੁਕਾਨਾਂ ਬੰਦੇ ਹੋ ਗਈ ਸੀ ਪੱਕੀ ਜੀ ਇਹ ਵੀ ਕਾਰਨ ਮੰਨ ਸਕਦੇ ਆ ਤੇ ਬਾਕੀ ਦੂਜਾ ਦੁਕਾਨਾਂ ਬਹੁਤ ਸਮੇਂ ਦੀ ਪੁਰਾਣੀਆਂ ਕਿਰਾਇਤੀ ਚੜੀਆਂ ਹੋਈਆਂ ਨੇ ਜਿਨ੍ਹਾਂ ਦੇ ਕਈ ਵਾਰ ਮਾਲਕ ਵੀ ਮੌਕੇ ਤੇ ਨਹੀਂ ਮਿਲਦੇ ਇਹੇ ਪ੍ਰੋਬਲਮ ਆ ਰਹੀ ਸੀ ਵੀ ਮੌਕੇ ਤੇ ਦੁਕਾਨਾਂ ਬੰਦ ਸੀਗੀਆਂ ਮਾਲਕ ਕੋਈ ਮਿਲ ਨਹੀਂ ਰਿਹਾ ਸੀ ਇਸ ਲਈ ਫਿਰ ਉਹਨਾਂ ਨੂੰ ਅੱਜ ਸੀਲ ਕਰਨਾ ਹੀ ਸਹੀ ਸਮਝਿਆ ਗਿਆ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ